ਨਵਾਂ ਪੰਜਾਬ ਇਹ ਜੀ ਕੱਲ 26 ਜਨਵਰੀ ਦੇ ਮੱਦੇਨਜ਼ਰ ਅਸੀਂ ਬਟਾਲਾ ਸਿਟੀ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ ਤਾਂ ਕਿ ਪਬਲਿਕ ਦੇ ਵਿੱਚ ਜਿਹੜਾ ਹੈ ਕੰਫੀਡੈਂਸ ਪੈਦਾ ਹੋਵੇ ਮੈਂ ਤੁਹਾਨੂੰ ਦੱਸਣਾ ਚਾਹਵਾਂਗਾ ਕਿ ਇਸ ਵਕਤ ਅਸੀਂ ਫਲੈਗ ਮਾਰਚ ਜਿਹੜੇ ਕੱਢ ਰਿਹਾ ਮੇਰੇ ਨਾਲ ਇੱਕ ਐਸਪੀ ਸਾਹਿਬਾਨ ਤੇ 6 ਡੀਐਸਪੀ ਸਾਹਿਬਾਨ 6 ਐਸਐਚਓ ਤੇ 200 ਦੀ ਫੋਰਸ ਨਾਲ ਹੈ ਸਾਡੇ ਨਾਲ ਮਾਉਂਟਨਡ ਫੋਰਸ ਵੀ ਹੈਗੀ ਹੈ ਤੇ ਐਸਓਜੀ ਫੋਰਸ ਵੀ ਸਾਡੇ ਨਾਲ ਹੈਗੀ ਹੈ ਤੇ ਸਾਰੀਆਂ ਹੀ ਸਬਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੀਆਂ ਬਾਕੀ 300 ਡਿਵੀਜ਼ਨਾਂ ਉੱਥੇ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਇਹਦੇ ਨਾਲ-ਨਾਲ ਜਿਹੜਾ ਹੈਗਾ ਅਸੀਂ ਈਵਨਿੰਗ ਤੇ ਨਾਈਟ ਨੂੰ ਵੀ ਪੂਰੀ ਤਰ੍ਹਾਂ ਡੋਮੀਨੇਟ ਕਰਾਂਗੇ ਤਾਂ ਕਿ ਜਿਹੜਾ ਇਹ ਫੰਕਸ਼ਨ ਹੈ ਇਹਨੂੰ ਪੀਸਫੁਲੀ ਕੱਢਿਆ ਜਾ ਸਕੇ ਸ਼ਾਮ ਨੂੰ ਵੀ ਜਿਹੜੇ ਪੂਰੇ ਸਿਟੀ ਦੇ ਵਿੱਚ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਟੋਟਲ ਫੋਰਸ ਹੈਗੀ ਹੈ ਇਹ ਨਾਕਾਬੰਦੀ ਕਰੇਗੀ ਤੇ ਚੈਕਿੰਗ ਵੀ ਕੀਤੀ ਜਾਵੇ ਸਰ ਪੂਰੇ ਸੂਬੇ ਜ਼ਿਲ੍ਹੇ ਦੇ ਵਿੱਚ ਕੀ ਬੋਲ ਲਾਈ ਗਈ ਹੈ ਅਸੀਂ ਜਿਹੜਾ ਸਿਟੀ-ਸਿਟੀ ਦੇ ਵਿੱਚ ਜੀ ਪੂਰੀ ਅਸੀਂ 150 ਦੀ ਫੋਰਸ ਲਗਾਈ ਹੈਗੀ ਹੈ ਤੇ 12 ਜਗ੍ਹਾ ਨਾਕੇ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਾਉਂਟਡ ਫੋਰਸ ਵੀ ਜਿਹੜੀ ਹੈਗੀ ਹੈ ਈਵਨਿੰਗ ਦੇ ਵਿੱਚ ਪੈਟ੍ਰੋਲਿੰਗ ਕਰੇਗੀ ਸਰ ਜੀ ਤੇਰੇ ਕੋਲ ਕੁਝ ਸਕੂਲਾਂ ਨੂੰ ਧਮਕੀਆਂ ਮਿਲੀਆਂ ਸੀ ਉਸ ਦੇ ਰਿਕਾਰਡਿੰਗ ਕੁਝ ਕੀਤਾ ਗਿਆ ਜੀ ਉਹ ਜੀ ਜਿਹੜੇ ਸਕੂਲਾਂ ਨੂੰ ਈਮੇਲਸ ਆਈਆਂ ਸਿਗੀਆਂ ਉਹ ਬਿਲਕੁਲ ਗਲਤ ਸੀਗਾ ਅਸੀਂ ਬਿਲਕੁਲ ਚੈਕਿੰਗ ਕਰਵਾ ਕੇ ਉਹਦੀ ਐਂਟੀ ਸੈਵਟਾਜ ਪ੍ਰੋਪਰ ਚੈਕਿੰਗ ਹੋਈ ਹੈ ਤੇ ਉਹਦੇ ਵਿੱਚੋਂ ਕੁਝ ਨਹੀਂ ਪਾਇਆ ਗਿਆ ਉਹ ਫੇਕ ਈਮੇਲ ਆਈਆਂ ਸੀ ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਆ ਅਸੀਂ ਜਨਤਾ ਨੂੰ ਇਹ ਕਹਿਣਾ ਚਾਹਾਂਗੇ ਜੀ ਬਟਾਲਾ ਪੁਲਿਸ ਮੇਰੇ ਸਾਰੇ ਜੀਓ ਸਾਹਿਬਾਨ ਐਸਐਚਓ ਸਾਹਿਬਾਨ ਪੂਰੀ ਤਰ੍ਹਾਂ ਸਤਿਦੀ ਨਾਲ 24 ਘੰਟੇ ਕੰਮ ਕਰ ਰਹੇ ਨੇ ਕਿਸੇ ਨੂੰ ਕੋਈ ਘਬਰਾਣ ਦੀ ਲੋੜ ਨਹੀਂ ਹੈਗੀ ਅਸੀਂ ਜਿਹੜਾ ਇਹ ਫੰਕਸ਼ਨ ਹੈ ਪੂਰੀ ਤਰ੍ਹਾਂ ਪੇਸੂਲੇ ਕਰਾਵਾਂ ਸਰ ਪੂਰੇ ਜ਼ਿਲ੍ਹੇ ਦੇ ਅੰਦਰ ਕਿੰਨੀ ਪੁਲਸ ਆਈ ਗਈ ਹੈਗੀਆ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਫੋਰਸ ਤਾਇਨਾਤ ਕੀਤੀ ਹੈਗੀ ਅਸੀਂ ਜਿੰਨੇ ਵੀ ਸਾਡੇ ਫੰਕਸ਼ਨ ਹੋ ਰਹੇ ਆ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਤਾਂ 500 ਦੇ ਕਰੀਬ ਫੋਰਸ ਜਿਹੜੀ ਉਹ ਲੱਗੀ ਸਰਹੱਦੀ ਏਰੀਆ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਨੇ ਜਿ ਸੁੱਖਿਆ ਨੂੰ ਲੈ ਕੇ ਕਿਉਂਕਿ ਜ਼ਿਲ੍ਹਾ ਬਟਾਲਾ ਦੇ ਅੰਦਰ ਸਰਹੱਦੀ ਏਰੀਆ ਢੇਰ ਬ ਬਨਾਨੇ ਕਿਉਂਦਾ ਆ ਜਿੱਥੇ ਜੀ ਸਾਡੇ ਜਿਹੜੇ ਮੇਨ ਚਾਰ ਸਬਡਿਵੀਜ਼ਨ ਹੈਗੀਆਂ ਚਾਰੇ ਜਗ੍ਹਾ ਤੇ ਜਿਹੜੇ ਇਹਦੇ ਪ੍ਰੋਗਰਾਮ ਹੋ ਰਹੇ ਹੈਗੇ ਆ ਉੱਥੇ ਅਸੀਂ ਪਹਿਲਾਂ ਰਿਹਰਸਲ ਵੀ ਕਰ ਲਈ ਹੈਗੀ ਹੈ ਤੇ ਪ੍ਰੋਪਰ ਹਰ ਜਗ੍ਹਾ ਤੇ ਐਂਟੀਸੈਵਟਾ ਚੈਕਿੰਗ ਵੀ ਕੀਤੀ ਗਈ ਹੈ ਤੇ ਰਾਤ ਨੂੰ ਵੀ ਉੱਥੇ ਫੋਰਸ ਤਾਇਨਾਤ ਰਹਿੰਦੀ ਹੈਗੀ ਹੈ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਅੱਜ ਈਵਨਿੰਗ ਦੇ ਵਿੱਚ ਤੇ ਰਾਤ ਨੂੰ ਵੀ ਜਿਹੜੀ ਨਾਕਾਬੰਦੀ ਕਰਕੇ ਸਾਰੀ ਜਗ੍ਹਾਵਾਂ ਦੀ ਚੈਕਿੰਗ ਕੀਤੀ ਜਾਊਗੀ ਟਾਈਮਸ ਨਾਉ ਪੰਜਾਬ